ਤਾਂ ਕਹਿੰਦੇ ਆਪਣੀ ਚੁੰਝ ਨਾ ਮਾਰੋ, ਕਿਉਂਕਿ ਪਿਰ ਦੇਖਣ ਕੀ ਆਸ, ਹਜੇ ਇਹਨਾਂ ਨੈਣਾਂ ਨੂੰ, ਇਹਨਾਂ ਨੇਤਰਾਂ ਨੂੰ ਆਪਣੇ ਖੁਦਾ, ਆਪਣੇ ਅੱਲਾ, ਆਪਣੇ ਪੀਰ ਨੂੰ, ਆਪਣੇ ਮੁਰਸ਼ਿਦ ਨੂੰ ਦੇਖਣ ਦੀ ਹਜੇ ਆਸ ਹੈ। ਇਹ ਦੋਏ ਨੈਣਾ ਮਤ ਛੂਓ, ਕਿਉਂਕਿ ਕਰੰਗ ਢੰਡੋਲ ਲਿਆ ਤੁਸੀਂ ਸਾਰਾ ਮੇਰਾ, ਕਾਗਾ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਸਾਰਾ ਮਾਸ ਖਾ ਲਿਆ, ਪਰ ਤੁਹਾਡੇ ਅੱਗੇ ਤਰਲਾ ਹੈ, ਜੇ ਤੁਹਾਨੂੰ ਕਿਤੇ ਹੋਰ ਮਿਲਦਾ ਹੈ ਨਾ ਕਿਤੇ ਇਹਨਾਂ ਹੱਡੀਆਂ ਦੇ ਜੋੜਾਂ ਦੇ ਵਿੱਚ ਕਿਤੇ ਮਾਸ, ਤੁਸੀਂ ਨੋਚ ਲਓ, ਪਰ ਇਹਨਾਂ ਅੱਖੀਆਂ ਦੇ ਵਿੱਚ ਤੁਸੀਂ ਚੁੰਝ ਨਾ ਮਾਰੋ। ਅੱਖੀਆਂ ਦੇ ਹਜੇ ਇਹਨਾਂ ਨੇ ਦਿਦਾਰੇ ਕਰਨੇ ਨੇ ਆਪਣੇ ਖੁਦਾ, ਆਪਣੇ ਰੱਬ ਦੇ। ਹੁਣ ਇਹ ਵਚਨ ਨੇ ਜਿਹੜੇ ਸਤਿਕਾਰਯੋਗ ਇਹ ਕਰਦੇ ਪਏ ਨੇ ਕਿ ਉਹਨਾਂ ਦਾ ਸਿਰਫ ਜਿਹੜਾ ਪਿੰਜਰ ਬਣ ਗਿਆ, ਇੱਕ ਹੱਡੀਆਂ ਦੀ ਮੁੱਠ ਬਣ ਗਈ ਹੈ, ਪਰ ਪੁੱਠਾ ਹੀ ਖਲੋਤਾ ਹੈ। ਇਹ ਬੰਦਗੀ ਕਰਨਾ ਇੱਕ ਕਠਿਨ ਤਪੱਸਿਆ ਜਿਹੜੀ ਹੈ ਇਹਨਾਂ ਨੇ ਕੀਤੀ ਹੈ। ਵਰ ਵੀ ਬਾਅਦ ਦੇ ਵਿੱਚ ਉਦਾਂ ਦਾ ਮਿਲਿਆ ਸੀ, ਪਰ ਗੱਲ ਇਹ ਹੈ ਇਨਸਾਨ ਖਾ ਰਿਹਾ, ਪੀ ਰਿਹਾ, ਕਦੇ ਪਿੰਜਰ ਨਹੀਂ ਬਣੇਗਾ। ਹਾਂ, ਕੋਈ ਬਿਮਾਰੀ, ਕੋਈ ਰੋਗ ਲੱਗ ਗਿਆ, ਵੱਖਰੀ ਗੱਲ ਹੈ, ਪਰ ਜਦੋਂ ਤੰਦਰੁਸਤ ਸਰੀਰ ਹੋਵੇ, ਖਾਣੇ ਦੇ ਨਾਲ ਐਨਰਜੀ ਮਿਲਦੀ ਹੈ, ਸ਼ਕਤੀ ਮਿਲਦੀ ਹੈ, ਖਾ ਰਿਹਾ, ਪੀ ਰਿਹਾ ਅਤੇ ਸਾਡਾ ਜੀਵਨ ਹੈ ਪਾਣੀ, ਪਾਣੀ ਪੀ ਰਹੇ ਹਾਂ। ਉਹਨਾਂ ਨੇ ਦੋਵੇਂ ਛੱਡ ਦਿੱਤੇ, ਖਾਣਾ ਵੀ ਛੱਡਿਆ ਸੀ ਅਤੇ ਪੀਣਾ ਵੀ ਛੱਡਿਆ ਸੀ ਹਰਣਾਕਸ਼ ਨੇ। ਤਾਂ ਕਰਕੇ ਇਹ ਜਿਹੜਾ ਸਿਉਂਖ ਤੱਕ ਲੱਗ ਗਈ ਇਹਨੂੰ, ਐਦਾ ਪਿੰਜਰ ਬਣ ਗਿਆ ਸਰੀਰ। ਤਾਂ ਮਿੱਝ ਦੀ ਗੱਲ ਕਰਦੇ ਨੇ, ਸਭ ਕੁਝ ਕਹਿੰਦੇ ਸਿਰਫ ਹੱਡੀਆਂ ਦੀ ਮੁੱਠ ਰਹਿ ਗਿਆ ਸੀ।
ਤੁਜਾ ਮੇਦ ਸੁਰਨਤ ਪੁਨ ਮਾਸੂ।
ਇਹਦੀ ਪੁਜਾ ਕੇ ਮੰਨ ਲਓ ਉਹਦੇ ਸਰੀਰ ਤੇ ਨਾ ਕੋਈ ਮਿੱਝ ਹੈ, ਨਾ ਕੋਈ।